ਮਿੰਟ ਸਾਜੀ।
ਆ ਹੀ ਉੱਥੋਂ ਜਾਣ ਦੇ ਜ਼ੂਮ ਕਰੇ
ਆਹੋ ਆਹੋ, ਕਵਰ ਕੀਤਾ ਹੀ ਆ।
ਆ ਮੜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆ ਲੈ, ਆਵੇ ਇਕੱਠੇ ਹੋਏ ਆ।
ਆਹਾ।
ਭਾਜੀ, ਇੱਕ ਮਿੰਟ ਹੋਰ ਵਿੱਚ ਬਸ ਇਹਨਾਂ ਦੀ ਫੋਟੋ ਖਿੱਚ।
ਆਹੋ, ਜੈਕਟਾਂ।
ਪਰਨਾ ਬੱਧਾ ਹੀ, ਲਾਲ ਜੈਕਟ ਨਹੀਂ ਪਾਈ।
ਆ ਅਗਲੇ ਦੀ ਹਰੀ ਓ।
ਇੱਕ ਮਿੰਟ, ਇੱਕ ਮਿੰਟ। ਆਪਾਂ ਜ਼ੂਮ ਕਰ ਕਰਨਾ।
ਆ ਲੈ ਵੇ, ਇਕੱਠੇ ਹੁੰਦੇ ਆ।
ਆ ਮੜਾ ਕਰੇ ਕਰੇ ਕਰੇ।
ਵੀਡੀਓ ਬਣਾ ਕੇ ਦੂਜੇ
ਬਣਾਉਂਦੇ ਆ, ਬਣਾਉਂਦੇ ਆ।
ਆ ਆ ਵੀਡੀਓ ਬਣਾ ਘੁੰਮਦੇ ਜੀ ਇਹਨਾਂ।
ਆ ਵੀ ਇਕੱਠੇ ਇਕੱਠੇ ਆਵੇ।
ਖਲਾਈ ਕਰੇ ਕਰੇ ਕਰੇ, ਇੱਥੇ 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 ਬਣਾ।
ਐਸ ਵੀ
ਉਹ ਯਾਰ ਜੈਕਟ ਤੇ ਉਹ ਕੱਟ ਵੀ ਗਈ ਓ। ਨਹੀਂ, ਲੋਈ ਲਈ ਹੈ ਜੈਕਟ ਉੱਤੋਂ ਚਿੱਟੀ।
ਉਹ ਇੱਕ ਮਿੰਟ, ਇੱਕ ਮਿੰਟ।
ਉਹ ਐਸ ਵੀ ਲੋ।
ਉਹ ਸਪੋਰਟਸ ਪਾਇਆ ਹੀ ਉਹਨੇ, ਸਪੋਰਟਸ ਪਜਾਮਾ ਪਾਇਆ ਈ, ਸਪੋਰਟਸ ਪਾਇਆ ਉੱਤੋਂ, ਉਹ ਲੋਈ ਲਈ
ਸਪਲੈਂਡਰ ਆ ਮੋਟਰਸਾਈਕਲ ਇੱਕੋ, ਦੋਵਾਂ ਕੋਲ ਸਪਲੈਂਡਰ ਹੀ ਆ।
ਆਹ ਤੇ ਹੋਏ ਹੁਣ ਕਲੀਅਰ ਜੋਤੀ।
ਓ ਲਾਲ ਚਿੱਟੀ ਓ।
ਇੱਕ ਮਿੰਟ।
ਆਹ ਵੇ ਹੁਣ ਕਲੀਅਰ ਪੂਰਾ।
ਆ ਤੇ ਪਤਾ ਨਹੀਂ ਸਲਾਹ ਕਰਨ ਦੇ ਆਵੇ, ਇਕੱਠੇ ਹੋਏ ਆ।
ਉਹ ਮੋਟਰਸਾਈਕਲ ਦੇ ਵਿੱਚ ਉਹ ਵੀ ਰਿਮ ਵੀ ਰਿਮ ਵੀ ਰਿਮ।
ਐਸ ਵੀ ਆ।
ਐਸ ਵੀ ਆ, ਦੂਜੇ ਦੇ ਤਿੰਨ ਵਾਲੇ ਆ।
ਐਸ ਰਿਮ ਹੀ ਆ ਉਹ।
ਵੇਖਿਓ ਹੁਣ ਇੱਕੋ ਮਿੰਟ।
ਹਾਂਜੀ, ਹੋਰ ਸੁਣਾਓ ਭਾਜੀ, ਠੀਕ ਠਾਕ?
ਇਹਨੇ ਟਰੈਕ ਸੂਟ ਪਾਇਆ ਸੀ ਇੱਕ ਨੇ।
ਆਹੋ, ਲਾਲ ਮੈਚਿੰਗ ਦਾ ਹੀ ਉਹ, ਲਾਲ ਚਿੱਟਾ ਹੀ ਉਹ, ਲਾਲ ਚਿੱਟਾ।
ਵਧੀਆ ਚਾਹੀਦਾ। ਲਾਲ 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 ਪਾਇਆ Track suit. ਹਾਂਜੀ ਹਾਂਜੀ, ਇਹ ਸਾਰੇ ਇਹਨਾਂ ਦੇ ਦੂਜੇ ਹੀ ਆ ਸਾਹਿਬ ਦੇ।
ਉਹ ਵੀ ਮੁੜ ਕੇ ਚੱਲੇ ਵਾਪਸ।
ਹਾਂਜੀ ਹਾਂਜੀ ਹਾਂਜੀ।
ਇਹ ਜਿੰਦਰਾ ਮਾਰਿਆ।
ਤੇ ਕੀ ਲੈ ਗਏ ਇੱਥੋਂ ਅਲਮਾਰੀ ਚੋਂ?
ਅਲਮਾਰੀ ਚੋਂ ਪੈਸੇ ਪੂਸੇ ਖੜੇ ਨੇ।
ਕਿੰਨੇ ਪੈਸੇ?
ਹਾਂ, 70,000 ਰੁਪਇਆ
ਜਾਂ ਹੋ ਗਏ ਕੈਸ਼ ਹੀ ਖੜਿਆ ਕਿ ਨਾਲ ਕੋਈ ਸਮਾਨ ਵੀ?
ਕੈਸ਼ ਵੀ ਖੜਿਆ ਗੁੜੀਆ ਦਾ ਹੀ। ਆਹ ਵੀ ਤੋੜਿਆ ਸਾਰਾ ਕੁਝ, ਗੁੜੀਆ ਕੰਨ ਲਾ ਕੇ ਗਈ ਵਹੁਟੀ ਹੁਣ। ਇਸ ਤਰ੍ਹਾਂ ਸਾਰੇ ਖਿਲਾਰੇ, ਸਾਰਾ ਕੁਝ ਉਹਨਾਂ ਨੇ ਐਨ ਫੋਲਿਆ।
ਪੁਲਿਸ ਵਾਲੇ ਲੈ ਗਏ, ਮੈਨੂੰ ਲੱਗਦਾ ਫੋਟੋ ਖਿੱਚ। ਉਹਨਾਂ ਨੇ ਖਿੱਚ ਲਈ ਹੋਣੀ।
ਇਹ ਅਸੀਂ ਸੁੱਤੇ ਸੀ ਤੇ ਸਾਡੇ ਘਰ ਚੋਰ ਵੜ ਗਏ ਜੀ ਸਵੇਰੇ, ਚਾਰ ਪੰਜ ਜਣੇ ਸੀ ਤੇ ਆ ਦੂਸਰੇ ਕਮਰੇ 'ਚ ਪਹਿਲੇ ਉਹਨਾਂ ਨੇ ਚੋਰੀ ਕਰਤੀ ਤੇ ਜਿਹੜਾ ਸਾਰੇ ਸੁੱਤੇ ਸੀ ਉਹਨਾਂ ਨੂੰ ਇੱਕ ਥਾਂ ਕਰਤਾ ਕਮਰੇ 'ਚ। ਕਹਿੰਦੇ ਤੁਸੀਂ ਸਾਰੇ ਇੱਕ ਥਾਂ 'ਚ ਹੋ ਜਾਓ, ਤੁਹਾਨੂੰ ਉਠਾਇਆ ਵਾ। ਕਹਿੰਦੇ ਅਸੀਂ ਪੁਲਿਸ ਵਾਲੇ ਆਏ ਤੇ ਉੱਠੋ। ਉਹਨਾਂ ਨੇ ਵੱਡੇ ਵੱਡੇ ਡੰਡੇ ਫੜੇ ਸੀ ਤੇ ਵੱਡੇ ਵੱਡੇ ਕਟਰ ਲੋਹੇ ਦੇ, ਵੱਡਾ ਵੱਡਾ ਸਮਾਨ ਫੜਿਆ ਸੀ ਤੇ ਸਾਨੂੰ ਕਹਿੰਦੇ ਆ ਕਿ ਉੱਠੋ ਕਿ ਤੁਹਾਡੀ ਤਲਾਸ਼ੀ ਲੈਣੀ ਤੁਹਾਡੇ ਘਰ, ਤੁਸੀਂ ਚਿੱਟਾ ਵੇਚਦੇ ਆ। ਤੇ ਮੰਮੀ ਕਹਿੰਦੀ ਸਾਡੇ ਤੇ ਚਿੱਟਾ ਵੇਚਦੇ ਤੁਹਾਡੇ ਘਰ, ਚਿੱਟੇ ਦਾ ਸਮਾਨ 'ਚ।
ਹਾਂਜੀ, ਤੇ ਅਸੀਂ ਕਿਹਾ, ਮੰਮੀ ਡਰਦੀ, ਕਹਿੰਦੀ ਸਾਡੇ ਘਰ ਤਾਂ ਅਸੀਂ ਤਾਂ ਸਾਰੇ ਮੁਲਾਜ਼ਮ ਆ ਤੇ ਸਾਡੇ ਘਰ ਕੋਈ ਸਮਾਨ ਨਹੀਂ ਹੈਗਾ ਏਦਾਂ ਦਾ। ਕਹਿੰਦੇ ਨਹੀਂ, ਅਸੀਂ ਤਲਾਸ਼ੀ ਲੈਣੀ ਹੈ। ਤੇ ਅਸੀਂ ਕਹਿੰਦੀ ਲਓ ਤਲਾਸ਼ੀ ਜਿੱਥੇ ਲਾਉਣੀ ਹੈ। ਤੇ ਮੇਰੇ ਹਸਬੈਂਡ ਬੈਠੇ ਤੇ ਉਹਨਾਂ ਨੂੰ ਉਠਾਇਆ, ਕਹਿੰਦੇ ਸਾਨੂੰ ਚਾਬੀਆਂ ਮਤਲਬ ਸਾਡੇ ਅਲਮਾਰੀ ਲੋਕ ਤੋੜਨ ਲੱਗੇ। ਮੈਂ ਕਿਹਾ ਨਹੀਂ ਤੋੜਨੇ ਤਾਂ ਦੱਸੋ ਕੀ ਆਏ। ਉਹ ਕਹਿੰਦੇ ਲਾਇਸੈਂਸ ਵਗੈਰਾ ਦਿਖਾਓ ਸਾਨੂੰ ਜੇ ਤੁਸੀਂ ਪੁਲਿਸ ਵਾਲੇ ਆ। ਤੇ ਉਹਨਾਂ ਨੇ ਸਾਡੇ ਫੋਨ ਵੀ ਲੈ ਲਏ। ਮੈਂ ਉਹਨਾਂ ਨੂੰ ਕਿਹਾ ਕਿ ਸਾਡਾ ਫੋਨ ਦਿਓ ਵੀ, ਤੇ ਮੈਨੂੰ ਡੰਡੇ ਨਾਲ ਡਰਾਉਂਦੇ ਸੀ। ਮੈਂ ਕਿਹਾ ਡਰਾਓ ਨਾ ਭਾਜੀ, ਤੂੰ ਮੇਰਾ ਫੋਨ ਦਿਓ ਤੇ ਮੈਂ ਫੋਨ ਕਰਾਂ ਸਾਡਾ ਜਿਹੜਾ ਇੱਥੇ MC ਜਿਹੜਾ ਹੈਗੇ, ਮੈਂ ਕਿਹਾ ਉਹਨਾਂ ਦਾ ਨਾਂ ਲਿਆ। ਮੈਂ ਕਿਹਾ ਮੈਨੂੰ ਉਹਨਾਂ ਨੂੰ ਫੋਨ ਕਰਨਾ ਤੇ ਮੈਂ ਉਹਨਾਂ ਨੂੰ ਬੁਲਾਵਾਂ ਕਿ ਕਿਹੜੇ ਪੁਲਿਸ ਵਾਲੇ ਸਾਡੇ ਘਰ ਆਏ ਜੇ। ਤੇ ਨਹੀਂ, ਉਹ ਮੈਨੂੰ ਡਰਾਉਂਦੇ ਸੀ ਕਿ ਬਹਿ ਜਾ ਚੁੱਪਚਾਪ। ਮੈਂ ਕਿਹਾ ਨਹੀਂ, ਮੈਨੂੰ ਮੇਰਾ ਫੋਨ ਫੜਾਓ ਤੇ ਮੈਂ ਫੋਨ ਕਰਕੇ ਪੁੱਛਣਾ ਵਾ। ਤੇ ਇੱਕ ਬੰਦਾ ਉਧਰੋਂ ਚੋਰੀ ਕਰਕੇ ਦੂਸਰੇ ਕਮਰੇ, ਸਾਡੇ ਕਮਰੇ 'ਚ ਆ ਗਿਆ ਤੇ ਤਿੰਨੋਂ ਜਣੇ ਜਦੋਂ ਪਤਾ ਲੱਗਿਆ ਕਿ ਚੋਰੀ ਕਰਕੇ ਆ ਗਏ ਤੇ ਉਹ ਬਾਹਰ ਨੂੰ ਆਏ ਤੇ ਸਾਨੂੰ ਲੋਕ ਕਰ ਗਏ ਅੰਦਰ। ਫਿਰ ਆਏ।
ਚੋਰ ਦਾਖਲ ਕਿਸ ਤਰ੍ਹਾਂ ਹੋ ਜਾਂਦਾ?
ਇਹ ਬੂਹੇ ਥਾਣੀ ਬਾਹਰ।
ਬੂਹਾ ਪੱਟ ਕੇ ਬੂਹੇ ਥਾਣੀ ਆਏ?
ਹਾਂਜੀ, ਗੇਟ ਦਾ ਤਾਲਾ ਤੋੜ ਕੇ ਆਏ ਜੀ ਅੰਦਰ ਸਾਰੇ ਉਹ।
ਬਾਹਰ ਲੋਕ ਕਿਹਨੇ ਲਾਇਆ?
ਲੋਕ ਡੈਡੀ ਹੋਰ ਮੰਡੀ ਕੰਮ ਕਰਨ ਜਾਂਦੇ ਨਾ,
ਨਹੀਂ, ਅਸੀਂ ਰੋਜ਼ ਮੰਡੀ ਜਾਂਦੇ ਨਾ,
ਮੰਡੀ ਜਾਂਦੇ
ਤੇ ਉਹ ਮੰਡੀ ਤੇ ਜਾਂਦੇ ਤੇ ਲੋਕ
ਰੋਜ਼ ਬੂਹਾ ਬੰਦ ਕਰਕੇ ਜਾਂਦੇ।
ਬਾਹਰੋਂ ਬਾਹਰੋਂ ਲਾਇਆ?
ਮਾਰ ਗਏ ਆ।
ਹਾਂਜੀ, ਸਾਨੂੰ ਬੜਾ ਚਿਰ ਹੀ ਹੋ ਗਿਆ।
ਹਾਂਜੀ, ਤੇ ਉਹ ਬਾਹਰੋਂ ਤਾਲਾ ਤੋੜ ਕੇ ਤੇ ਅੰਦਰ ਆ ਗਏ ਆ ਤੇ ਇਹ ਬੂਹੇ ਵੀ ਸਾਰੇ ਬੰਦ ਸੀ ਤੇ ਉਹਨਾਂ ਨੂੰ ਵੀ।
ਕਿੰਨੇ ਵਜੇ ਦਾ ਟਾਈਮ, ਕਿੰਨੇ ਵਜੇ ਦਾ ਟਾਈਮ ਸੀ ਇਹ?
ਇਹ 4 ਵਜੇ ਟਾਈਮ ਹੀ, ਜਦੋਂ ਅਸੀਂ ਬਾਹਰ ਆਏ ਤੇ 4:15 ਵਜੇ ਸੀ।
4 ਵਜੇ।
ਕਿੰਨੇ ਜਾਣੇ ਸੀ ਉਹ?
ਤੇ ਚਾਰ ਜਣੇ ਸੀ ਤੇ ਹਾਂਜੀ, ਚਾਰ ਜਣੇ ਸੀ।
ਮੂੰਹ ਕੋ ਬਲੇਟੇ ਹੀ ਖੁੱਲੇ?
ਨਹੀਂ, ਬੰਦ ਹੋਏ।
ਨਹੀਂ, ਤੇ ਬੂਹੇ ਬੰਦ ਕੀਤੇ ਸੀ ਉਹਨਾਂ ਨੇ, ਪਰਨੇ ਬੰਨੇ ਸੀ। ਤੇ ਜਿਹੜਾ ਇੱਕ ਲਾਸਟ ਜਿਹੜਾ ਚੋਰੀ ਕਰਨ ਆਇਆ ਸੀ, ਉਹਨੇ ਲਾਲ ਜਿਹਾ ਉੱਪਰ ਪਾਇਆ, ਉਹਨੇ ਮੂੰਹ ਖੁੱਲਾ ਸੀ, ਗੋਰਾ ਜਿਹਾ ਬੰਦਾ ਸੀ ਜੇ ਉਹ।
ਕਿੰਨਾ ਕੁ ਨੁਕਸਾਨ ਹੋਇਆ?
ਕਿੰਨਾ ਨੁਕਸਾਨ ਆ?
ਨੁਕਸਾਨ ਚ ਵਾਹਵਾ ਹੋ ਗਿਆ। ਸਾਡੇ ਦੂਸਰੀ ਮੇਰੀ ਜਠਾਣੀ ਦੇ ਮਤਲਬ ਅਲਮਾਰੀ ਦਾ ਸਾਰਾ ਸਮਾਨ ਲੈ ਗਏ, ਪੈਸਾ ਲੁੱਥਾ ਸਾਰਾ ਹੀ ਤੇ ਗਹਿਣਾ ਵੀ ਰੱਖਿਆ ਸੀ ਉਹਨੇ, ਤੇ ਕੁਛ ਮਤਲਬ ਕਮੇਟੀਆਂ ਜਮ੍ਹਾਂ ਕੀਤੀਆਂ, ਉਹ ਵੀ ਸਾਰਾ ਲੈ ਗਏ ਜੇ।
ਹਾਂਜੀ, ਲੋਕਾਂ ਦੀਆਂ ਕਮੇਟੀਆਂ।
ਘਰ ਬਾਰ ਜਿਹੜਾ ਤੁਹਾਨੂੰ ਪਤਾ ਕਿ 30-40 ਹਜ਼ਾਰ ਤਾਂ ਆਮ ਲੋਕਾਂ ਨੇ ਘਰੇ ਰੱਖਿਆ ਹੀ ਹੁੰਦਾ ਵਾ, ਉਹ ਵੀ ਸਾਰਾ ਲੈ ਗਏ ਜੇ ਘਰੇ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਬੋਲਣ ਚ ਕਿੱਦਾਂ ਦੀ ਭਾਸ਼ਾ ਹੈ?
ਸਾਨੂੰ ਇਹ ਕਿ ਸਾਡੇ ਤਾਂ ਫੋਨ ਵੀ ਲੈ ਗਏ ਸੀ।
ਹਾਂ, ਨਹੀਂ, ਅਸੀਂ ਤੇ ਸਾਡਾ ਤੇ ਭਰਾਵਾ ਸਾਡਾ ਤੇ 2-3 ਲੱਖ ਦਾ ਹੋ,
ਅੱਜ ਤਾਂ ਫੋਨ ਦੀ ਟਰੇਸ ਕਰਾਈ ਸੀ ਜਿਹੜਾ ਪੁਲਿਸ ਵਾਲੇ ਆਏ ਆ ਤੇ ਉਹਨਾਂ ਨੇ ਫੋਨ ਇੱਕ ਮੇਰਾ
ਸਾਡਾ ਵੀ ਮਿਲਣਾ ਚਾਹੀਦਾ ਸੀ।
ਸਾਨੂੰ ਤੇ ਆਪਣੇ ਮਿਲ ਜਾਣਗੇ।
ਕੱਦਗਲ ਪਿੰਡ ਸੁੱਟਤਾ ਉਹਨਾਂ ਨੇ ਤੇ ਇੱਕ ਮੰਮੀ ਦਾ ਲਾਗੇ ਗੁਰਦੁਆਰਾ ਉੱਥੇ ਫੋਨ ਸੁੱਟਤਾ ਸੀ।
ਪੁਲਿਸ ਨੂੰ
ਫੋਨ ਤੁਹਾਨੂੰ ਮਿਲ ਗਏ ਹੁਣ?
ਹਾਂਜੀ, ਹੁਣ ਫੋਨ ਸਾਨੂੰ ਟਰੇਸ ਕਰਵਾਏ ਤੇ ਫੋਨ ਮਿਲ ਗਏ।
ਕੰਪਲੇਂਟ ਦਿੱਤੀ ਜੀ? ਪੁਲਿਸ ਨੂੰ ਕੰਪਲੇਂਟ ਦਿੱਤੀ ਜੀ?
ਹਾਂਜੀ, ਪੁਲਿਸ ਨਾਲ ਹੀ ਉਸੇ ਵੇਲੇ ਐਮਰਜੈਂਸੀ ਤੇ ਕਾਲ ਕਰਦਾ ਹੈ।
ਤੇ ਆਏ ਪੁਲਿਸ ਵਾਲੇ?
ਹਾਂਜੀ, ਦੋ ਪੁਲਿਸ ਵਾਲੇ ਆਏ, ਉਹਨਾਂ ਨੇ ਰਿਪੋਰਟ ਵਗੈਰਾ ਲਿਖ ਲਈ ਹੈ ਤੇ ਉਹਨਾਂ ਨੇ ਸਾਨੂੰ ਫੋਨ ਟਰੇਸ ਕਰਾ ਕੇ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਤੁਹਾਡੇ ਫੋਨ ਉੱਥੇ ਟਰੇਸ ਹੁੰਦੇ ਆ ਤੇ ਸਾਡੇ ਉੱਧਰੋਂ ਲੈ ਕੇ ਆਏ ਫੋਨ। ਹਾਂਜੀ।
ਬੋਲਣ ਚ ਕਿੱਦਾਂ ਲੱਗਦੇ ਸੀ?
ਮਿਸਤਰੀਆਂ ਵਾਸਤੇ ਜਿਹੜਾ ਪੈਸੇ ਕਢਾਏ ਉਹ ਵੀ ਲੈ ਗਏ।
ਮਿਸਤਰੀ ਭਾਜੀ ਮਲਵਈ ਜੀ ਬੋਲੀ ਬੋਲਦੇ ਸੀ। ਮੇਰਾ ਨਾਂ ਜਸਵੀਰ ਆ।
ਜਸਵੀਰ ਕੌਰ ਜੀ, ਕੀ ਗੱਲ ਹੋਈ ਹੈ?
ਹਾਂਜੀ, ਇਸ ਤਰ੍ਹਾਂ ਭਾਜੀ ਅੰਦਰ ਵੜ ਗਏ, ਸਿੱਧਾ ਮੈਨੂੰ ਉਠਾਇਆ, ਮਾਤਾ ਉੱਠ ਤੇ ਤੇਰੇ ਮੁੰਡੇ ਕੀ ਕਰਦੇ ਆ, ਚਿੱਟਾ ਵੇਚਦੇ? ਮੈਂ ਕਿਹਾ ਨਾ ਭਰਾਵਾ, ਅਸੀਂ ਤੇ ਮੈਂ ਕਿਹਾ ਚੰਗੇ ਭਲੇ, ਮੈਂ ਕਿਹਾ ਬੰਦੇ ਅਸੀਂ, ਮੈਂ ਕਿਹਾ ਚੋਰੀ ਕਰਨ ਵਾਲੇ ਤੁਹਾਨੂੰ ਦੇਖਦੇ, ਮੈਂ ਕਿਹਾ ਅਸੀਂ ਇਹੋ ਜਿਹੇ ਬੰਦੇ ਆ ਵੀ ਚਿੱਟਾ ਚੁੱਟਾ ਵੇਚਾਂਗੇ, ਮੈਂ ਕਿਹਾ ਅਸੀਂ ਨੀ ਇਹੋ ਜਿਹੇ ਕੰਮ ਕਰਦੇ। ਸਾਡੇ ਬੱਚੇ ਤੇ ਮੈਂ ਕਿਹਾ ਸਾਰੇ ਮੁਲਾਜ਼ਮ ਆ, ਨੌਕਰੀਆਂ ਕਰਦੇ, ਤੁਸੀਂ ਮੈਂ ਕਿਹਾ ਕਿਸ ਤਰ੍ਹਾਂ ਕਹਿੰਦੇ ਹੈਂ?
ਤੁਹਾਨੂੰ ਕੀ ਕਹਿੰਦੇ ਅਸੀਂ ਪੁਲਿਸ ਵਾਲੇ ਆ? ਤੁਹਾਨੂੰ ਕੀ ਕਹਿੰਦੇ ਆਣ ਕੇ?
ਆਹੋ, ਆਂਦੇ ਅਸੀਂ ਪੁਲਿਸ ਵਾਲੇ ਚੈਕਿੰਗ ਕਰਨ ਆਏ ਆ। ਫਿਰ ਮੁੜ ਕੇ ਸਾਨੂੰ ਕਹਿਣਾ ਸੀ ਉਹ ਦੂਜੇ ਸੀਏ ਸਟਾਫ ਵਾਲੇ ਆ।
ਉਹਨਾਂ ਕੋਲ ਉਹਨਾਂ ਕੋਲ ਕੋਈ ਹਥਿਆਰ ਵਗੈਰਾ ਹੈਗਾ ਜੀ ਕੋਈ?
ਹਾਂਜੀ, ਹਥਿਆਰ ਹੀ ਉਹਨਾਂ ਕੋਲ ਕਿਰਚਾ ਸੀ।
ਬੜੇ ਬੜੇ ਵੱਡੇ ਹਥਿਆਰ ਸੀ ਉਹਨਾਂ ਕੋਲ, ਲੰਬੇ ਲੰਬੇ ਮੁੰਡੇ ਸੀ ਜਵਾਨ।
ਅੱਛਾ, ਹੋਰ ਕੋਈ ਔਜ਼ਾਰ ਵਗੈਰਾ ਵੀ ਉਹਨਾਂ ਦੇ ਹੱਥ 'ਚ ਹੋਵੇ?
ਹਾਂਜੀ, ਹੋਰ ਨੀ ਅਸੀਂ ਵੇਖਿਆ, ਕਦੇ ਡੰਡਾ ਵੇਖਿਆ, ਕਦੇ ਕਿਰਚ ਜਿਹੀ ਵੇਖੀ, ਬਾਕੀ ਕਾਕੇ ਨੇ ਵੇਖਿਆ।
ਸਾਰਿਆਂ ਨੇ ਡੰਡੇ ਵੀ ਫੜੇ ਸੀ, ਹਥਿਆਰ ਵੀ ਵਾਹਵਾ।
ਸਾਨੂੰ ਤਾਂ ਬੂਹਾ ਮਾਰਤਾ ਸੀ ਤੇ।
ਕਿੰਨੇ ਬੰਦੇ ਸੀ ਟੋਟਲ?
ਚਾਰ।
ਹਾਂਜੀ, ਸਾਨੂੰ ਤੇ ਚਾਰ ਪੰਜ ਬੰਦੇ ਆਂਦੇ ਸੀ, ਬਾਹਰ ਦਾ ਨੀ ਪਤਾ ਕਿੰਨੇ ਸੀ।
ਤੇ ਤੁਹਾਡੇ ਘਰ ਦੇ ਕਿੱਥੇ ਗਏ ਜਦੋਂ ਦਾ?
ਸਾਡੇ ਘਰ ਦੇ ਮੰਡੀ ਗਏ ਸੀ ਜੋ ਦੋ ਜਣੇ।
ਉਹ ਇਹ ਲੋਕ ਲਾ ਕੇ ਜਿੱਥੇ ਘਰ ਜਿਸ ਤਰ੍ਹਾਂ ਕਿੱਦਾਂ ਤੋੜਿਆ ਫਿਰ ਉਹਨਾਂ ਨੇ?
ਮੰਡੀ ਦਾ ਵੀ ਕੰਮ ਕਰਦੇ ਨੇ।
ਹਾਂਜੀ, ਤਾਲਾ ਉਹਨਾਂ ਨੇ ਕਿਰਚਾਂ ਨਾਲ ਤੋੜਿਆ, ਕਿਰਚ ਨਾਲ ਤੋੜਿਆ ਲੱਗਦਾ, ਬੜੀਆਂ ਵੱਡੀਆਂ ਕੈਂਚੀ ਨੀ ਹੁੰਦੀ ਆ ਲੋਹਾ ਤੋੜਨ ਵਾਲੀ, ਉਹ ਸੀ।
ਉਹ ਜਾਂ ਕੈਂਚੀ ਨਾਲ ਤੋੜਿਆ ਸਾਰਾ। ਤੇ ਬੰਦ ਬੰਦ ਕਮਰੇ ਸਾਰਿਆਂ ਨੂੰ ਬੰਦ ਕਰਤਾ?
ਹਾਂਜੀ, ਸਾਨੂੰ ਇੱਕ ਇਹਦੇ ਚ
ਕਮਰੇ ਹਾਂਜੀ, ਇੱਕ ਇੱਕ ਕਮਰੇ ਇਕੱਠਾ ਕਰਕੇ ਤੇ ਕੁੰਡੀ
ਤੇ ਨਿਕਲੇ ਕਿਸ
ਹਾਂਜੀ,
ਮਾਰ ਗਏ।
ਤਰ੍ਹਾਂ ਤੁਸੀਂ ਫਿਰ ਬਾਹਰ?
ਆਈ ਉਧਰ ਬਾਰੀ ਥਾਣੀ, ਬਾਰੀ ਸਾਡੀ ਅੰਦਰੋਂ ਵੱਜੀ ਸੀ।
ਹਾਂਜੀ, ਬਾਹਰ ਹੀ।
ਹਾਂਜੀ, ਉਧਰ ਨਿਕਲੇ।
ਠੀਕ ਹੈ ਜੀ।
ਹਾਂਜੀ।
ਮੰਡੀ ਮੰਡੀ।
ਅੱਛਾ, ਮੰਡੀ ਕੀ ਕੰਮ ਕਰਦੇ ਸੀ?
ਅਸੀਂ ਉੱਥੇ ਲੋਕਾਂ ਦਾ ਭਾਅ ਭੂ ਢੋਂਦੇ ਆ ਨਾ, ਕੋਈ ਲੈ ਕੇ ਜਾਈਦਾ, ਕੋਈ ਲੈ ਕੇ ਜਾਈਦਾ ਉੱਧਰੋਂ।
ਅੱਛਾ। ਅੱਛਾ।
ਰੋਜ਼ ਰੋਜ਼ ਹੀ ਜਾਂਦੇ ਜੀ?
ਰੋਜ਼ ਜਾਂਦੇ, ਸਾਡੇ ਤਾਂ ਮੈਨੂੰ ਤਾਂ 20-22 ਸਾਲ ਹੋ ਗਏ ਜਾਂਦੇ। ਇਹ ਸ਼ੇਰ ਵੀ ਸਾਡੇ ਕੋਲ ਹੀ ਹੁੰਦਾ ਉੱਥੇ।
ਕਿੰਨੇ ਵਜੇ ਜਾਂਦੇ ਹੋ?
ਅਸੀਂ ਜਾਂਦੇ 4 ਵਜੇ ਘਰੋਂ।
ਤੇ ਉਹ ਕਿੰਨੇ ਵਜੇ ਆਏ ਜਿਹੜੇ ਚੋਰ?
ਉਹ ਅਸੀਂ 3:45 ਨਿਕਲੇ, ਜਦੋਂ 3:45 ਘਰੋਂ ਨਿਕਲੇ ਆ ਤੇ ਚਾਰ ਬੰਦੇ, ਪੰਜ ਬੰਦੇ, ਦੋ ਮੋਟਰਸਾਈਕਲ ਇੱਥੇ ਬੈਠੇ ਤੇ ਤਿੰਨ ਇੱਥੇ ਬੈਠੇ ਹੈਗੇ ਆ। ਤੇ ਪਹਿਲਾਂ ਮਿਲਿਆ ਚੌਂਕੀ ਵਾਲ ਨੂੰ, ਚੌਂਕੀ ਵਾਲ ਨੂੰ ਮੁੜ ਕੇ 2 ਮਿੰਟਾਂ ਬਾਅਦ ਸਾਨੂੰ ਬਾਲੂ ਚੌਂਕੀ ਮਿਲਿਆ ਗਿਆ ਤੇ 2 ਮਿੰਟ ਬਾਅਦ ਹੀ ਉਹ ਸਾਨੂੰ ਮੁੜ ਕੇ ਉਹ ਦਰਸ਼ਨ ਦਰਸ਼ਨ ਹੋ ਗਿਆ ਭਾਈਆਂ ਦੇ ਕੋਲੋਂ ਨੂੰ ਤੇ ਅਸੀਂ ਮੰਡੀ ਚਲ ਗਏ ਹੈਗੇ। ਉਹ ਹਾਲੇ ਮੰਡੀ ਅਸੀਂ ਗਏ, 10-15 ਮਿੰਟ ਹੋਏ ਮਾਲ ਲੱਦਣ ਡਿਆ ਤੇ ਕਾਕੇ ਟੈਲੀਫੋਨ ਆ ਗਿਆ, ਤੁਹਾਡੇ ਘਰ ਚੋਰੀ ਹੋ ਗਈ ਹੈ।
ਤੁਹਾਨੂੰ ਕਿੰਨੇ ਚਿਰ ਬਾਅਦ ਪਤਾ ਲੱਗਾ?
ਮੈਨੂੰ ਤਾਂ ਕੋਈ ਮੈਂ ਕਿਹਾ ਅੱਧੇ ਪੌਣੇ ਘੰਟੇ ਬਾਅਦ ਪਤਾ ਲੱਗਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਸਾਨ ਭਾਜੀ ਬਥੇਰਾ ਆਇਆ, ਇਹਨਾਂ ਨੂੰ ਨੀ ਪਤਾ, ਕਾਕੇ ਦਾ ਸੀ।
ਇਹੋ ਹੀ ਗੁੜੀਆ ਦਾ ਸੋਨਾ ਪਿਆ ਸੀ ਅੰਦਰ ਤੇ ਪਿਆ ਕੋ 60-70 ਹਜ਼ਾਰ।
ਅੱਛਾ। ਤੇ ਪੁਲਿਸ ਆਈ?
ਕੀ ਮੰਗ ਕਰਦੇ?
ਛੋਟਾ ਮੋਟਾ
ਹਾਏ, ਪੁਲਿਸ
ਪੁਲਿਸ ਆਈ?
ਗਹਿਣਾ ਵੀ ਹੈਗਾ ਸੀ, ਕਿੰਨਾ ਹੀ ਉਹ।
ਆਈ ਉਸ ਵੇਲੇ, ਪੁਲਿਸ ਆਈ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਤਾਂ ਇਹੀ ਉਹ ਕਹਿੰਦੇ ਸਾਨੂੰ ਫੈਸਲਾ ਮਿਲਣਾ ਚਾਹੀਦਾ, ਹੋਰ ਸਾਨੂੰ ਕੀ ਮੰਗ ਮੰਗਣੀ ਜੀ।
ਹਾਂਜੀ, ਸਾਨੂੰ ਪੈਸਾ ਭੇਜ ਭਾਜੀ ਵਾਪਸ ਮਿਲਣਾ ਚਾਹੀਦਾ, ਕਾਕੇ ਦੀ ਕਮੇਟੀਆਂ।
ਹਾਂ।
ਉਹ ਬੰਦਾ ਸਬਜ਼ੀ ਮੰਡੀ ਗਿਆ ਸੀ ਤੇ ਬਾਅਦ ਵਿੱਚ ਉਹ ਕਿਤੇ ਦਰਵਾਜ਼ਾ ਦਰੂਜਾ ਖੁੱਲ੍ਹਾ ਸੀ, ਬੰਦੇ ਅੰਦਰ ਵੜ ਗਏ ਤੇ ਉਹਨਾਂ ਦੇ ਘਰੋਂ ਚੋਰੀ ਕੀਤੀ ਥੋੜ੍ਹੀ ਜਿਹੀ।
ਅੱਛਾ ਜੀ।
ਤੇ ਬਾਕੀ ਇਹ ਆ ਕਿ ਅਸੀਂ ਕੈਮਰੇ ਕੁਮਰੇ ਵੇਖ ਰਹੇ ਹਾਂ, ਟੀਮਾਂ ਵੇਖਣ ਡੀਆਂ, ਬੰਦੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।
ਨਹੀਂ, ਜਿਹੜਾ ਲੋਕ ਕਟਰ ਨਾਲ ਕੱਟਿਆ ਹੋਇਆ, ਜਿਹੜਾ ਬਾਹਰੋਂ ਜਿਹੜਾ ਗੇਟ ਲੱਗਾ ਹੈ, ਪਰਿਵਾਰ ਦਾ ਵੀ ਕਹਿਣਾ।
ਉਹ ਨਹੀਂ, ਉਹ ਕੋਈ ਨਹੀਂ, ਆਪਾਂ ਬੰਦੇ ਛੇਤੀ ਤੋਂ ਛੇਤੀ ਜੋ ਵੀ ਹੋਏ ਉਹਨਾਂ ਦਾ ਨੁਕਸਾਨ ਹੋਇਆ, ਆਪਾਂ ਫੜ ਕੇ ਬੰਦੇ ਤੇ ਗ੍ਰਿਫਤਾਰ ਕਰਕੇ ਤੇ ਇਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਪਿਛਲੇ ਦਿਨੀ ਵੀ ਇੱਕ ਇਸ ਤਰ੍ਹਾਂ ਚੋਰੀ ਹੋਈ ਸੀ, ਉਦੋਂ ਉਹ ਵੀ ਇਸੇ ਤਰ੍ਹਾਂ ਚਾਰ ਪੰਜ ਜਣੇ, ਛੇ ਸੱਤ ਜਣੇ ਨਜ਼ਰ ਆ ਰਹੇ ਆ, ਇਹ ਉਹੀ ਹੋਣਗੇ?
ਵੇਖੋ, ਇਹ ਤੁਹਾਨੂੰ ਫੜਿਆ ਹੀ ਪਤਾ ਲੱਗਣਾ ਜੀ, ਉਹ ਹੀ ਜੇ ਆ ਬੰਦੇ, ਪਰ ਆਪਾਂ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।